ਹਾਂਜੀ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ YouTube channel Punjabi ਰਿਸ਼ਤਿਆਂ ਦੇ ਵਿੱਚ। ਸਾਡੇ ਕੋਲ ਹਰ ਰੋਜ਼ ਨਵੇਂ ਤੋਂ ਨਵੇਂ ਰਿਸ਼ਤੇ ਆਉਂਦੇ ਰਹਿੰਦੇ ਨੇ। ਜੇਕਰ ਤੁਸੀਂ ਵੀ ਆਪਣੇ ਰਿਸ਼ਤੇ ਦੀ ਐਡ ਪਵਾਉਣੀ ਆ ਤਾਂ ਹੇਠਾਂ ਸਾਡਾ ਪੀਲੀ ਪੱਟੀ ਦੇ ਵਿੱਚ ਨੰਬਰ ਚੱਲ ਰਿਹਾ ਹੈ ਤੇ ਤੁਸੀਂ ਸਾਨੂੰ ਸੰਪਰਕ ਕਰ ਸਕਦੇ ਹੋ ਤੇ ਸਾਨੂੰ ਆਪਣੀ ਐਡ ਭੇਜ ਸਕਦੇ ਹੋ। ਜਿਹੜੇ ਵੀ ਅਸੀਂ ਰਿਸ਼ਤੇ ਪਾਉਣੇ ਆ, ਕੁੜੀ ਦੇ ਜਾਂ ਮੁੰਡੇ ਦੇ ਪਰਿਵਾਰ ਦਾ ਸਮੇਤ ਨੰਬਰ ਦਿੱਤਾ ਗਿਆ ਹੈ। ਤੁਸੀਂ ਕੁੜੀ ਦੇ ਪਰਿਵਾਰ ਜਾਂ ਮੁੰਡੇ ਦੇ ਪਰਿਵਾਰ ਦੇ ਨਾਲ ਸਿੱਧੀ ਗੱਲਬਾਤ ਆਪ ਕਰ ਸਕਦੇ ਹੋ। ਅੱਜ ਆਪਣੇ ਕੋਲ ਚਾਰ ਰਿਸ਼ਤੇ ਆਏ ਨੇ ਜੀ, ਦੋ ਕੁੜੀਆਂ ਦੇ ਤੇ ਦੋ ਮੁੰਡਿਆਂ ਦੇ। ਇੱਕ ਰਿਸ਼ਤਾ ਹੈਗਾ ਜੀ, ਉਹਨਾਂ ਨੇ ਘਰ ਜਵਾਈ ਬਣਾ ਕੇ ਮੁੰਡੇ ਨੂੰ ਰੱਖਣਾ ਹੈ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖੋ। ਆਓ ਹੁਣ ਗੱਲ ਕਰਦੇ ਹਾਂ ਪਹਿਲੇ ਰਿਸ਼ਤੇ ਦੇ ਬਾਰੇ। ਨਾਮ ਕੌਰ, ਪਤਾ ਸ੍ਰੀ ਮੁਕਤਸਰ ਸਾਹਿਬ, ਪੜ੍ਹਾਈ M S C physics, B Ed, P S TET clear ਕੀਤਾ ਹੋਇਆ। ਭੈਣ ਇੱਕ ਵਿਆਹੀ ਹੋਈ ਆ, ਭਰਾ ਅਨਮੈਰਿਡ ਹੈਗਾ। ਕੱਦ ਕੁੜੀ ਦਾ ਪੰਜ ਫੁੱਟ ਤਿੰਨ ਇੰਚ, ਕਾਸਟ ਜੱਟ ਸਿੱਖ, ਗੋਤ ਬਰਾੜ, ਉਮਰ ਉੱਨੀ ਸੌ ਇਕਾਨਵੇਂ। ਕੰਮ ਮਾਸਟਰ ਕੇਡਰ ਦੀ ਤਿਆਰੀ ਕਰਦੀ ਆ। ਕੁੜੀ ਲਈ ਰਿਸ਼ਤਾ ਚਾਹੀਦਾ ਜੀ, ਮੁੰਡਾ ਪੜ੍ਹਿਆ ਲਿਖਿਆ ਹੋਵੇ, ਪੰਦਰਾਂ ਤੋਂ ਵੀਹ ਕਿੱਲੇ ਜ਼ਮੀਨ ਆਉਂਦੀ ਹੋਵੇ, ਸਰਕਾਰੀ ਜਾਂ ਪ੍ਰਾਈਵੇਟ ਨੌਕਰੀ ਕਰਦਾ ਹੋਵੇ ਮੁੰਡਾ, ਉਹ ਕੁੜੀ ਦੇ ਪਰਿਵਾਰ ਦੇ ਨਾਲ ਸੰਪਰਕ ਕਰ ਸਕਦਾ। ਲਾਲ ਪੱਟੀ ਦੇ ਵਿੱਚ ਕੁੜੀ ਦੇ ਪਰਿਵਾਰ ਦਾ ਨੰਬਰ ਦਿੱਤਾ ਹੋਇਆ, ਤੁਸੀਂ ਸਾਰੀ ਗੱਲਬਾਤ ਕਰ ਸਕਦੇ ਹੋ। ਆਓ ਅਗਲੇ ਰਿਸ਼ਤੇ ਦੀ ਗੱਲ ਕਰਦੇ ਹਾਂ। ਨਾਮ ਕੌਰ, ਪਤਾ ਫਰੀਦਕੋਟ, ਪੜ੍ਹਾਈ ਬੀ ਐਸ ਸੀ ਨਰਸਿੰਗ ਮੁੰਬਈ ਤੋਂ ਕੀਤੀ ਹੋਈ ਹੈ। ਭੈਣ ਹੈ ਨਹੀਂ ਗੀ, ਇੱਕ ਭਰਾ ਗਾ, ਉਹ ਕੈਨੇਡਾ ਦੇ ਵਿੱਚ ਰਹਿੰਦਾ ਗਾ। ਕੁੜੀ ਦਾ ਕੱਦ ਹੈਗਾ ਜੀ ਪੰਜ ਫੁੱਟ ਚਾਰ ਇੰਚ, ਕਾਸਟ ਜੱਟ ਸਿੱਖ, ਗੋਤ ਬਰਾੜ, ਉਮਰ ਤੀਹ ਗਿਆਰਾਂ ਉੱਨੀ ਸੌ ਪਚਾਨਵੇਂ। ਕੰਮ ਕੁੜੀ ਕੈਨੇਡਾ ਦੇ ਵਿੱਚ ਰਹਿੰਦੀ ਆ, ਆਰ ਐਨ ਨਰਸਿੰਗ ਦਾ ਕੰਮ ਕਰਦੀ ਹੈ। ਕੁੜੀ ਲਈ ਰਿਸ਼ਤਾ ਦੇਖਦੇ ਨੇ ਜੀ, ਮੁੰਡਾ ਕੈਨੇਡਾ 'ਚ ਪੀ ਆਰ ਹੋਵੇ, ਵੀਹ ਤੋਂ ਲੈ ਕੇ ਪੱਚੀ ਕਿੱਲੇ ਜ਼ਮੀਨ ਆਉਂਦੀ ਹੋਵੇ, ਚੰਗੀ ਨੌਕਰੀ ਕਰਦਾ ਹੋਵੇ ਜਾਂ ਆਪਣਾ ਕੋਈ ਬਿਜ਼ਨਸ ਹੋਵੇ। ਕੁੜੀ ਵਾਲਿਆਂ ਦੀ ਖਾਸ ਡਿਮਾਂਡ ਆ ਜੀ, ਮੁੰਡਾ ਵੈਜੀਟੇਰੀਅਨ ਹੋਣਾ ਚਾਹੀਦਾ, ਕੋਈ ਵੀ ਨੌਨ ਵੈਜ ਨਾ ਖਾਂਦਾ ਹੋਵੇ। ਇੱਦਾਂ ਦੇ ਰਿਸ਼ਤੇ ਲਈ ਤੁਸੀਂ ਕੁੜੀ ਦੇ ਪਰਿਵਾਰ ਦੇ ਨਾਲ ਗੱਲਬਾਤ ਕਰ ਸਕਦੇ ਹੋ। ਕੁੜੀ ਦੇ ਪਰਿਵਾਰ ਦਾ ਨੰਬਰ ਸਕਰੀਨ 'ਤੇ ਲਾਲ ਪੱਟੀ ਦੇ ਵਿੱਚ ਦਿੱਤਾ ਹੋਇਆ ਹੈ। ਜੇਕਰ ਤੁਸੀਂ ਵੀ ਆਪਣੇ ਰਿਸ਼ਤੇ ਦੀ ਐਡ ਪਵਾਉਣੀ ਆ ਤਾਂ ਪੀਲੀ ਪੱਟੀ ਦੇ ਵਿੱਚ ਸਾਡਾ ਨੰਬਰ ਦਿੱਤਾ ਹੋਇਆ, ਤੁਸੀਂ ਸਾਨੂੰ WhatsApp 'ਤੇ ਆਪਣੇ ਰਿਸ਼ਤੇ ਦੀ ਡਿਟੇਲ ਭੇਜ ਸਕਦੇ ਹੋ ਜੀ। ਅਗਲੇ ਰਿਸ਼ਤੇ ਦੀ ਗੱਲ ਕਰੀਏ ਜੀ, ਨਾਮ ਸਿੰਘ, ਪਤਾ ਮਲੇਸ਼ੀਆ, ਪੜ੍ਹਾਈ S P M automotive course, ਇੱਕ ਭੈਣ ਇੱਕ ਭਰਾ, ਭੈਣ ਵਿਆਹੀ ਹੋਈ ਆ, ਭਰਾ ਅਨਮੈਰਿਡ ਆ। ਕੱਦ ਹੈਗਾ ਜੀ ਪੰਜ ਫੁੱਟ ਗਿਆਰਾਂ ਇੰਚ, ਕਾਸਟ ਜੱਟ ਸਿੱਖ, ਗੋਤ ਬਰਾੜ, ਮੁੰਡੇ ਦੀ ਉਮਰ ਹੈਗੀ ਹੈ ਜੀ ਉੱਨੀ ਸੌ ਛਿਆਸੀ। ਕੰਮ Malaysia P V T sector logistic ਡਿਲੀਵਰੀਆਂ ਦਾ ਕੰਮ ਕਰਦੇ ਆ ਜੀ। ਰਿਸ਼ਤਾ ਕੁੜੀ ਦਾ ਕੱਦ ਹੋਵੇ ਪੰਜ ਫੁੱਟ ਇੱਕ ਤੋਂ ਪਲੱਸ। ਇਸ ਰਿਸ਼ਤੇ ਦੀ ਪੂਰੀ ਜਾਣਕਾਰੀ ਲੈਣ ਲਈ ਲਾਲ ਪੱਟੀ ਦੇ ਵਿੱਚ ਪਰਿਵਾਰ ਦਾ ਨੰਬਰ ਦਿੱਤਾ ਹੋਇਆ, ਪਰਿਵਾਰ ਦੇ ਨੰਬਰ 'ਤੇ WhatsApp ਚੱਲਦਾ ਜੀ। ਤੁਸੀਂ WhatsApp 'ਤੇ ਫੋਨ ਲਾ ਕੇ ਕੁੜੀ ਮੁੰਡੇ ਦੇ ਪਰਿਵਾਰ ਦੇ ਨਾਲ ਸਾਰੀ ਗੱਲਬਾਤ ਕਰ ਸਕਦੇ ਹੋ ਜੀ।
ਆਓ ਅਗਲੇ ਰਿਸ਼ਤੇ ਦੀ ਗੱਲ ਕਰਦੇ ਹਾਂ। ਨਾਮ ਕੌਰ, ਪਤਾ ਸੰਗਰੂਰ। ਕੁੜੀ ਦੀ ਪੜ੍ਹਾਈ ਕੀਤੀ ਹੋਈ ਆ ਬੀ ਏ, ਸੰਗਰੂਰ ਦੇ ਵਿੱਚ ਕੁੜੀ ਪੜ੍ਹੀ ਹੈਗੀ। ਕੁੜੀ ਦੇ ਭੈਣ ਹੈ ਨਹੀਂ, ਭਰਾ ਹੈ ਨਹੀਂ। ਕੁੜੀ ਦਾ ਕੱਦ ਹੈਗਾ ਜੀ ਪੰਜ ਫੁੱਟ ਛੇ ਇੰਚ, ਕਾਸਟ ਜੱਟ ਸਿੱਖ, ਗੋਤ ਹੈਗਾ ਸਿੱਧੂ, ਉਮਰ ਹੈਗੀ ਆ ਉੱਨੀ ਸੌ ਸਤਾਨਵੇਂ। ਜ਼ਮੀਨ ਆਉਂਦੀ ਹੈ ਜੀ, ਕੁੜੀ ਦੇ ਕੋਈ ਭਰਾ ਹੈ ਨਹੀਂ ਗਾ। ਜ਼ਮੀਨ ਆਉਂਦੀ ਹੈ ਕੁੜੀ ਨੂੰ ਦਸ ਕਿੱਲੇ। ਕੁੜੀ ਲਈ ਰਿਸ਼ਤਾ ਦੇਖਣਾ ਜੀ, ਮੁੰਡੇ ਕੋਲ ਆਪਣੀ ਜ਼ਮੀਨ ਹੋਵੇ, ਘੱਟੋ ਘੱਟ ਤਿੰਨ ਕਿੱਲੇ ਦਾ ਜ਼ਮੀਨ ਹੋਵੇ ਮੁੰਡੇ ਕੋਲੇ, ਕੋਈ ਨਸ਼ਾ ਪੱਤਾ ਨਾ ਕਰਦਾ ਹੋਵੇ। ਅਜਿਹੇ ਮੁੰਡੇ ਦੀ ਖੋਜ ਦੇ ਵਿੱਚ ਨੇ ਜੀ ਇਹ, ਜਿਹੜਾ ਘਰ ਜਵਾਈ ਬਣ ਕੇ ਰਹਿ ਸਕੇ। ਸਿਰਫ ਉਹੀ ਸੰਪਰਕ ਕਰਨ ਜਿਹੜਾ ਮੁੰਡਾ ਘਰ ਜਵਾਈ ਬਣ ਕੇ ਉਹਨਾਂ ਕੋਲ ਰਹਿ ਸਕੇ ਤੇ ਇਹ ਪਰਿਵਾਰ ਖੇਤੀਬਾੜੀ ਦਾ ਕੰਮ ਕਰ ਸਕਦਾ, ਖੇਤੀਬਾੜੀ ਦਾ ਕੰਮ ਕਰਦਾ ਜੀ। ਅਜਿਹਾ ਮੁੰਡਾ ਦੇਖਦੇ ਹਾਂ ਜਿਹੜਾ ਖੇਤੀਬਾੜੀ ਦਾ ਖੇਤੀਬਾੜੀ ਦਾ ਕੰਮ ਕਰ ਸਕੇ। ਇਹ ਪਰਿਵਾਰ ਦਾ ਨੰਬਰ ਲੈਣ ਲਈ ਤੁਸੀਂ ਸਾਨੂੰ ਕਮੈਂਟ ਦੇ ਵਿੱਚ ਦੱਸ ਸਕਦੇ ਹੋ, ਅਸੀਂ ਪਰਿਵਾਰ ਦਾ ਨੰਬਰ ਤੁਹਾਨੂੰ ਦੇ ਦੇਵਾਂਗੇ। ਇਹ ਸਨ ਅੱਜ ਦੇ ਰਿਸ਼ਤੇ। ਹੋਰ ਰੋ ਹਰ ਰੋਜ਼ ਨਵੇਂ ਨਵੇਂ ਰਿਸ਼ਤੇ ਦੇਖਣ ਦੇ ਲਈ ਤੁਸੀਂ ਸਾਡੇ ਚੈਨਲ ਨਾਲ ਜੁੜੇ ਰਹੋ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ। ਧੰਨਵਾਦ ਜੀ।